ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਚਾਰ ਝੋਟੀਆਂ ਬਹੁਤ ਸਾਫ਼ ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਜੀ।
ਸਭ ਵਧੀਆ ਜੀ?
ਕਿਰਪਾ ਜੀ, ਕਿਰਪਾ ਮੇਰਾ ਜੀ।
ਸਭ ਵਧੀਆ ਵਧੀਆ, ਠੀਕ ਠਾਕ ਵੀਰ ਜੀ।
ਕਾਇਮ ਜੀ?
ਸਭ ਵਧੀਆ ਵਧੀਆ, ਠੀਕ ਆ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਦੋ ਚਾਰ ਵੀਰ ਜੀ ਵਿੱਚ ਪ੍ਰੋਗਰਾਮ ਹੀ ਇਕੱਠੇ ਹੀ, ਤੇ ਚਲੋ ਲੰਘ ਸਾਰੇ ਹੀ ਵਧੀਆ ਵਧੀਆ, ਤੇ ਤਾਂ ਕਰਕੇ ਵੀਡੀਓ ਨਹੀਂ ਆਪਣੇ ਕੋਲ ਪਈਆਂ।
ਹਾਂਜੀ। ਠੀਕ ਜੀ। ਹਾਂਜੀ।
ਤੇ ਜਿੰਨੇ ਵੀਰ ਭਰਾ ਜੁੜੇ ਆ, ਚਲੋ ਇੱਕ ਤੇ ਵੀਰ ਜੀ ਵੀਰ ਭਰਾ ਮਾਲ ਲੈਂਦੇ ਨਾ ਇੱਕ, ਚਲੋ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਜਿਹੜੇ ਫੋਨ ਕਰਕੇ ਪੁੱਛਦੇ ਆ ਵੀ ਕਿਹੜੀ ਗੱਲੋਂ ਨਹੀਂ ਵੀਡੀਓ ਪਾਉਂਦੇ, ਕੋਈ ਮੁਸ਼ਕਲ ਤਾਂ ਨਹੀਂ ਆਈ, ਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਠੀਕ ਹੈ, ਠੀਕ ਜੀ। ਹਾਂਜੀ ਹਾਂਜੀ।
ਤੇ ਸਾਰਿਆਂ ਦਾ ਵੀਰ ਜੀ ਜਿੰਨੀ ਸੰਗਤ ਨਾਲ ਜੁੜੀ ਆ, ਬਹੁਤ ਹੀ ਪਿਆਰ ਦਿੰਦੀ ਆ।
ਹਾਂਜੀ। ਠੀਕ ਜੀ।
ਜਿੰਨੇ ਭੈਣ ਭਰਾ ਨਾਲ ਜੁੜੇ ਆਪਣੇ ਨਾਲ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਠੀਕ ਜੀ।
ਤੇ ਜਾਨਵਰ ਅੱਜ ਝੋਟੀਆਂ ਆਪਣੇ ਕੋਲ ਦੋ ਹੁਣੇ ਘੱਲੀਆਂ ਤੇ ਚਾਰ ਝੋਟੀਆਂ ਵਿਖਾਵਾਂਗੇ ਚੰਗੀਆਂ।
ਹਾਂਜੀ। ਚਾਰ ਝੋਟੀਆਂ ਹੈਗੀਆਂ, ਪੂਰੀਆਂ ਵੱਡੀਆਂ ਸੋਹਣੀਆਂ।
ਹਾਂਜੀ ਹਾਂਜੀ, ਚੰਗੀਆਂ ਵੱਡੀਆਂ। ਤੇ ਮਈਆਂ ਹੁਣ 440 ਚਾਰ ਪੰਜ ਹੋਰ ਲਈਆਂ ਆ। ਤੇ ਤਕਰੀਬਨ ਅੱਗੇ ਵਾਂਗੂ ਜਿੱਦਾਂ ਦੂਜੇ ਦਿਨ ਹੀ ਮਈਆਂ ਪੰਜ ਸੱਤ ਆਪਣੇ ਕੋਲ ਬੱਝੀਆਂ ਰਹਿੰਦੀਆਂ, ਜਿਹੜੀ ਗੱਲ ਆ।
ਹਾਂਜੀ। ਹਾਂਜੀ।
ਤੇ ਚਾਰ ਝੋਟੀਆਂ ਪੰਜ ਹੋਰ ਪਹੁੰਚ ਚੱਲੀਆਂ। ਕੰਮ ਹੁਣ 440 ਚੱਲੂਗਾ ਅਗੇ।
ਠੀਕ ਜੀ। ਠੀਕ ਜੀ।
ਹਾਂਜੀ ਹਾਂਜੀ। ਤੇ ਕੱਲੀ ਕੱਲੀ ਮੈਂਹ ਬਾਰੇ ਦੱਸਦੇ ਆ।
ਓਕੇ ਜੀ। ਹਾਂਜੀ, ਆ ਜਾਓ ਜੀ।
ਹਾਂਜੀ ਹਾਂਜੀ
ਠੀਕ ਜੀ।
ਇੱਕ ਆਹ ਵੀਰ ਨਵਾਂ ਭਰਤੀ ਆਪਣੇ ਚ ਹੋਇਆ ਜੀ ਹੁਣ ਫੇਰ।
ਠੀਕ ਠੀਕ ਜੀ, ਓਕੇ ਜੀ।
ਹਾਂਜੀ।
ਹਾਂਜੀ ਹਾਂਜੀ। ਤੇ
ਇਹਨੂੰ ਕੰਨਾਂ ਨੂੰ ਆਵਾਜ਼ ਲਾਈ।
ਇਹ ਵੀਰ ਨੂੰ ਵਧੀਆ ਟੋਪ ਲਿਆ ਕੇ ਦਿੱਤਾ ਪਹਿਲਾਂ।
ਠੀਕ
ਇਹ ਕੰਨਾਂ ਨੂੰ ਠੰਡ ਲੱਗਦੀ ਵੀਰ ਜੀ,
ਹਾਂਜੀ ਹਾਂਜੀ।
ਠੀਕ ਠੀਕ ਜੀ।
ਲੋਕਾਂ ਦੇ ਸਰੀਰ ਨੂੰ ਠੰਡ ਲੱਗਦੀ ਹੈ ਕੰਨਾਂ ਨੂੰ।
ਓਕੇ ਜੀ।
ਵੱਡਾ ਟੋਪ ਲਿਆ ਕੇ ਦਿੱਤਾ ਪਹਿਲਾਂ।
ਘੈਂਟ ਹੈ, ਘੈਂਟ ਹੈ ਜੀ।
ਯਾਰ
ਇਹ ਮਈਆਂ ਪਾਸ ਕਰਦਾ ਨਾ।
ਤੇ ਮਈਆਂ ਪਾਸ ਕਰਦਾ ਆ, ਡਾਕਟਰ ਆ।
ਹਾਂਜੀ, ਮਈਆਂ ਪਾਸ ਡਾਕਟਰ ਵੱਡਾ, MBS ਦਾ ਕੋਰਸ ਕੀਤਾ।
ਠੀਕ ਜੀ। ਵੇਖੋ ਜੀ ਝੋਟੀ, ਝੋਟੀ ਜਿਹਨੂੰ ਕਹਿੰਦੇ ਟੌਪ ਕਲਾਸ, ਲੇਵੇ ਵੱਲੋਂ ਵੀ ਤੇ ਸਿੰਗੀ ਵੀ ਵਿਖਾਉਂਦੇ ਆ, ਵਿੱਚ ਰੁਪਈਆ ਲੰਘਦਾ ਹੋਊਗਾ, ਏਡੀ ਕੋਲ ਸਿੰਗੀ ਲੱਗੀ ਆ। ਟੌਪ ਕਲਾਸ ਝੋਟੀ।
ਇਹ ਵੀਰ ਜੀ ਆਪਾਂ ਨਹੀਂ ਕਹਿਣਾ ਕਿੱਧਰੋਂ ਆਈ ਕਿੱਧਰੋਂ ਨਹੀਂ, ਗਾਹਕ ਵੇਖ ਕੇ ਦੱਸੂਗਾ ਵੀ ਕੀ ਕਿਹੜੀ ਝੋਟੀ।
ਬਿਲਕੁਲ ਸਹੀ ਗੱਲ ਵੀ ਕਿੱਧਰ ਦੀ ਆ, ਕੀ ਸਿਸਟਮ ਹੈ।
ਹਾਂ,
ਤੇ ਬੇਲ ਬੂਲ ਝੋਟੀ ਦੀ ਦੇਖੋ ਤੇ ਪੂਛ ਲੰਬਾਈ ਵੇਖੋ ਤੇ ਲੇਵੇ ਦੀ ਕੁਆਲਿਟੀ, ਥਣਾਂ ਦੀ ਕੁਆਲਿਟੀ, ਬੰਬ ਬੰਬ ਝੁੰਡੀ ਉਹ ਝੋਟੀ ਆ।
ਪਿੱਠ ਪੁੜਾ ਵੇਖੋ ਕੀ ਚੀਜ਼ ਹੈ।
ਮੈਂ ਨਾ ਵੀ ਵੀਰ ਇੱਕ ਗੱਲਬਾਤ ਹੈ ਕਿ ਸਰਾ ਵੀਰ ਮੈਂ ਇਹਨੂੰ ਬੂਥੀ ਕਰੀ ਮਾੜੀ
ਰਹਿ ਰਹਿ ਦਿਖਾ ਦਿੰਦਾ, ਵੇਖੋ ਜੀ,
ਚੰਗੀ ਸੰਗੀ ਵੀਰ, ਚੰਗੀ ਤਰ੍ਹਾਂ ਘੁਮਾ ਕੇ ਵਿਖਾ ਦੇ ਇੱਕ ਨਾ।
ਖਿਲਾਰ ਦੋ, ਖਿਲਾਰ ਦੋ, ਵੇਖੋ ਜੀ, ਧਿਆਨ ਨਾਲ, ਧਿਆਨ ਨਾਲ, ਲੈ ਜਾਓ, ਲੈ ਜਾਓ, ਕੋਈ ਗੱਲ ਨਹੀਂ, ਲੈ ਜਾਓ, ਡਰਦੀ।
ਉੱਤੇ ਚਗਾਠਾ ਵੇਖੋ, ਮੀਟਰ ਪੂਰਾ ਚੌੜਾ ਵਾ ਕੰਮ।
ਠੀਕ ਜੀ। ਪੂਰੀ ਚੌੜੀ ਝੋਟੀ ਤੇ ਵੱਡੀ ਝੋਟੀ ਜਿਹਨੂੰ ਕਹਿੰਦੇ ਆ, ਬੰਬ ਝੋਟੀ ਆ।
ਪੂਰੀ ਵੀਰ ਚੈਂਪੀਅਨ ਝੋਟੀ ਆਲੇ ਦੁਆਲੇ ਸਾਰੀ, ਮਗਰ ਵੀ ਕੱਟੀ ਆ ਤੇ ਸੂਈ ਨੂੰ ਕੋਈ 8 ਕੁ ਦਿਨ ਹੋਏ ਅਜੇ।
ਹਾਂਜੀ। ਠੀਕ ਹੈ ਵੀਰ ਜੀ। ਹਾਂਜੀ। ਹਾਂਜੀ।
ਮੈਲਾ ਮੂਲਾ ਸੁੱਟੂਗੀ ਤੇ ਝੋਟੀ ਚੰਗੀ ਦੁੱਧ ਤੇ ਚੱਲੂਗੀ ਅਜੇ।
ਆਹ ਵੇਖੋ ਜੀ, ਸਿੰਗੀ ਵੇਖੋ ਝੋਟੀ ਤੇ।
ਅਜੇ 13-14 ਕਿਲੋ ਦੇ ਵਿੱਚ ਵਧੀਆ ਚੱਲਣ ਦੀ ਆ ਤੇ ਚੰਗੀ ਝੋਟੀ ਦੁੱਧ ਨੂੰ ਚੱਲੂਗੀ।
ਹਾਂਜੀ। ਕਰੋ ਜੀ, ਹਾਂਜੀ, ਵੇਖੋ ਜੀ, ਟੌਪ ਕਲਾਸ ਆ।
8 ਦਿਨਾਂ ਦੀ ਸਾਰੀ ਸੂਈ ਆ, ਪਰ ਸਿੰਗੀ ਸੁੰਗੀ ਵੀਰ ਜਿਹੜੀ ਲੱਗੀ ਆ ਨਾ ਕੁਦਰਤੀ ਮਹਾਰਾਜ ਵੱਲੋਂ ਵੀ ਵੇਖੋ।
ਹਾਂਜੀ।
ਵੀ ਐ ਜਦੈਣ ਹੀ ਕਿਤੇ ਵਾਕਿਆ ਆ ਕੇ ਆਲੇ ਦੁਆਲੇ।
ਠੀਕ, ਸਹੀ ਗੱਲ ਜੀ।
ਵੀ ਚਾਰੇ ਕੰਨੀਆਂ ਬਰਾਬਰ ਆ, ਉਹ ਚੀਜ਼ ਹੈ।
ਹਾਂਜੀ।
ਸੂਆ ਦੂਜਾ ਤੇ 2-2.5 ਕਿਲੋ ਤੋਂ ਬਾਹਰ ਝੋਟੀ ਜੇ ਕੱਚਾ ਦੁੱਧ ਹੈ, ਗਾੜੀ ਹੋਊਗੀ।
ਹਾਂਜੀ, ਠੀਕ ਹੈ,
ਚੰਗੀ ਸਫਾਈਆਂ ਸਫਾਈਆਂ, ਚਗਾਠਾ ਚਗੂਠਾ, ਪੂਰੀ ਵੱਡੀ ਝੋਟੀ ਬੰਬ। ਬਾਕੀ ਵੀਰ ਭਰਾ ਸਾਡੇ ਤੋਂ ਸਿਆਣੇ, ਆਪਣੀ ਪਰਖ ਕਰਕੇ ਲੈਣੀ ਚੀਜ਼ ਹਨਾ।
ਬਿਲਕੁਲ ਬਿਲਕੁਲ ਸਹੀ ਗੱਲ ਜੀ।
ਤੇ
ਹਾਂਜੀ, ਠੀਕ ਜੀ।
ਸਾਰੀ ਸਿਰੇ ਦੀ ਆ। ਤੇ ਝੋਟੀ ਵੀਰ ਜੀ ਵੇਚਣ ਵਾਲਾ ਵੀਰ ਹੀ ਪੈਸੇ ਲਾਉਣ ਦਿਆ ਤੇ ਮਾੜੀ ਝੋਟੀ ਜਿੰਨੇ ਕਿ ਵੀਰ ਭਰਾ ਨੂੰ ਚੰਗੀ ਲੱਗੂ ਫੋਨ ਤੇ।
ਹਾਂਜੀ, <coughs> ਫੋਨ ਤੇ ਕਰ ਲਾਂਗੇ।
ਉਹ ਤਰ੍ਹਾਂ ਕੋਈ ਜ਼ਿਆਦਾ ਆਮ ਵੱਡਾ ਮੁੱਲ ਵੀ ਨਹੀਂ ਆ।
ਹਾਂਜੀ
ਇਹ ਨਾ ਆਖੇ ਜਿਹੜੀ ਗੱਲ ਆ, ਤੁਹਾਨੂੰ ਪਤਾ ਸਾਡੀ ਮੈਂ ਭਾਵੇਂ ਦੋ ਦੋ ਬਾਹਰ ਅਸੀਂ ਮੁੱਲ ਕਰ ਦਿੰਨੇ ਆ ਤੇ ਕੋਈ ਮੁੱਲ ਵੀ ਜਾਇਜ਼ ਆ, ਪਰ
ਹਾਂਜੀ ਹਾਂਜੀ,
ਹੈ ਵੀ ਵੇਚਣ ਵਾਲੀ ਹੈ, ਵਿਕੀ ਨਹੀਂ ਗੀ।
ਠੀਕ।
ਵਿਕਣ ਵਾਲੀ ਆ।
ਹਾਂਜੀ, ਵੇਚਣ ਵਾਲੇ।
ਜਿਹੜੇ ਵੀਰ ਭਰਾ ਨੂੰ
ਇਹ ਨਾ ਸੋਚੇ ਵੀ ਵੇਚ ਕੇ ਇਦਾਂ ਰੱਖਣੀ
ਹਾਂਜੀ
ਪਸੰਦ ਆਊਗੀ
ਹੈ।
ਹਾਂਜੀ, ਫੋਨ ਲਾ ਲਏ।
ਤੇ ਫੋਨ ਲਾ ਲੇ ਫੋਨ।
ਓਕੇ ਜੀ ਬਾਈ,
ਹਾਂਜੀ,
ਮਗਰ ਕੱਟੀ ਹੈ।
ਠੀਕ। ਮਗਰ ਕੱਟੀ ਆ, ਕੱਟੀ ਵੇਖ ਲੈ ਕਿਹੜਾ ਟੌਪ ਕਲਾਸ ਤੇ ਸਿੰਗੀ ਵੇਖੋ।
ਕੱਟੀ ਕੱਟੀ ਬਹੁਤ ਚੰਗੀ ਹੈ। ਮੈਂ ਨਾ ਵੀ ਸਾਰੀ ਝੋਟੀ ਵੀਰ ਚੈਂਪੀਅਨ ਆਗੇ।
ਠੀਕ ਜੀ, ਓਕੇ ਜੀ। ਦੱਸੋ ਬਾਈ ਜੀ ਅੱਗੇ।
ਝੋਟੀ ਵੀਰ ਚੜ੍ਹਦੀ ਤੋਂ ਚੜ੍ਹਦੀ, ਟੌਪ ਤੋਂ ਟੌਪ ਆ।
ਵੇਖੋ ਜੀ, ਸਿੰਗੀ ਇਹ ਵੀ ਤੁਹਾਡੀ ਦਾ ਕੀ ਤਾਜੀ ਸੂਈ ਜੇ?
ਤਾਜੀ ਤਾਜੀ ਬਿਲਕੁਲ।
ਵੇਖੋ ਜੀ, ਧਿਆਨ ਧਿਆਨ।
ਮੂੰਹੋਂ ਵੀਰ ਅਜੇ ਚਾਰ ਦੰਦ ਆ।
ਰਾਤ ਦੀ ਸੂਈ ਹੈ।
ਠੀਕ ਜੀ।
ਬਹੁਤ ਚੰਗੀ ਕੱਟੀ ਆ, ਰਾਤ ਦੀ ਸੂਈ ਜੀ।
ਵੇਖੋ ਜੀ ਕੁਆਲਿਟੀ, ਜੈਡ ਬਲੈਕ।
ਬਿਲਕੁਲ ਜੈਡ ਬਲੈਕ ਚੰਗੀ ਕੱਟੀ ਵੀਰ, ਸਾਫ ਸੁਥਰੀ।
ਇਹਦੇ ਭਾਵੇਂ ਕੋਈ ਚਾਰ ਪੰਜ ਸੂਏ ਚੋਲੇ, ਫੇਰ ਝੋਟੀ ਨੇ ਗਾਂਹ ਵਧਣਾ ਹੀ ਵਧਣਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਉਹ ਸਿੰਗੀ ਸਰੀਰ ਬਹੁਤ ਸੋਹਣਾ ਸਾਫ ਸੁਥਰਾ ਵਾ।
ਤੇ ਲੇਵੇ ਦੀ ਕੁਆਲਿਟੀ ਤੇ ਥਣ ਦੀ ਕੁਆਲਿਟੀ ਵੇਖੋ ਤੇ ਸਹੀ ਗੱਲ ਹੈ, ਸਿੰਗਾਂ ਦੀ ਕੁਆਲਿਟੀ ਵੇਖੋ।
ਇਹ ਪਹਿਲਾਂ ਕੱਟੀ ਨੂੰ ਵੀ ਜੀ ਐਸਾ ਥਣ ਨਹੀਂ ਲੱਗਦਾ, ਮੁੱਠੀ ਥਣ ਲੱਗਾ, ਸੋਹਣਾ ਮੁੱਠੀ ਥਣ ਲੱਗਾ ਵਾ, ਚਵਾਬ ਸਵਾ ਇੰਨਾ ਗਿਆ, ਭਾਵੇਂ ਬੱਚਾ ਬਹਿ ਕੇ ਚੋਲੇ।
ਹਾਂਜੀ, ਠੀਕ ਹੈ ਜੀ।
ਆਹੋ,
ਠੰਡੀ ਸੀਲ ਵਾਲਾ ਦਾ ਵੀਰ ਗੱਲਾਂ ਬਾਤਾਂ ਹੀ ਐਂਡ ਆ ਤੇ।
ਇਹ ਪਹਿਲਾਂ ਕੱਟੀਆਂ
ਓਕੇ ਜੀ, ਲੈ ਜਾਓ ਜੀ, ਲੈ ਜਾਓ।
ਕਰਦੀਆਂ ਤੁਹਾਡੀਆਂ।
ਠੀਕ ਹੈ, ਧਿਆਨ ਨਾਲ। ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਭਾਅ ਝੋਟੀ ਦੇ ਦਾਂਗੇ।
ਹਾਂਜੀ
ਝੋਟੀ ਸਮੇਂ ਦੇ ਹਿਸਾਬ ਨਾਲ ਹੈਗੀ 1.25 ਲੱਖ ਦੀ, ਬਿਲਕੁਲ ਜਿਹੜੀ ਜਾਇਜ਼ ਵਿਕ ਜਾਂਦੀ ਸਵਾ ਦੀ ਵੇਚ ਦਈਦੀ ਆ, ਪਰ ਜਾਇਜ਼ ਦੇ ਦਾਂਗੇ 1.15 ਦੀ,
ਹਾਂਜੀ ਹਾਂਜੀ ਹਾਂਜੀ, ਇੱਕ 15 ਦੀ।
ਇਹਨੂੰ 10 ਦੀ ਦੇ ਦਾਂਗੇ।
ਲਓ ਜੀ,
10 ਦੀ, 1.10 ਦੀ ਝੋਟੀ ਹਾਂ ਨਾ ਹੀ ਦੇ ਦਾਂਗੇ ਜਿਹੜੀ।
ਬਾਈ ਕਹਿੰਦੇ ਇੱਕ 10 ਦੀ ਝੋਟੀ ਦੇ ਦਾਂਗੇ, ਪਰ ਝੋਟੀ ਕਾਹਦੀ ਤੋਹਫਾ ਆ ਜਿਹਨੂੰ ਕਹਿੰਦੇ ਆ। ਕੁਆਲਿਟੀ ਕੁਆਲਿਟੀ ਬਹੁਤ ਬੈਸਟ ਆ ਤੇ ਸਿੰਗ ਸੁੰਗੀ ਵੇਖੋ ਜੀ।
ਚੰਗੀ ਝੋਟੀ ਚਾਰ ਸੂਏ ਵੀਰ, ਚੋਣ ਵਾਲੀ ਜਿਹੜੀ ਗੱਲ ਹੈ, ਸਾਰੀ ਸਿਰਾ ਚੈਂਪੀਅਨ ਝੋਟੀ।
ਠੀਕ ਹੈ ਬਾਈ ਜੀ, ਇੱਕ 10 ਦੀ ਝੋਟੀ, ਓਕੇ ਰਿਪੋਰਟ। ਠੀਕ ਹੈ ਬਾਈ ਜੀ।
ਮਗਰ ਕਟਾ।
ਮੈਂ ਕੱਟਾ ਨਾੜੂ ਨਾਲ ਜੀ ਗਿੱਲਾ ਰਾਤ ਦੀ ਸੂਈ ਹੈ ਜੀ।
ਰਾਤ ਦੀ ਸੂਈ ਵੀਰ।
ਦੱਸੋ ਜੀ ਅੱਗੇ ਆਓ।
ਝੋਟੀ ਵੀਰ ਆ ਵੀ ਤਾਜੀ ਬਿਲਕੁਲ ਪਰਸੋਂ ਦੀ ਸੂਈ ਆ।
ਬੋਲੀ ਝੋਟੀ ਆ ਗਈ ਜੀ।
ਬੋਲੀ ਝੋਟੀ ਪਰਸੋਂ ਦੀ ਸੂਈ ਆ।
ਠੀਕ ਜੀ।
ਸਿੰਗ ਸੁੰਗ ਬਹੁਤ ਚੰਗਾ ਲੱਗਾ। ਇਹ 10 ਕਿਲੋ ਬੋਲਾ ਹੋਊਗਾ, 9 ਕਿਲੋ ਵਧੀਆ।
ਅੱਜ ਆਪ ਹੀ ਕਰਾਤੀ ਸਿੰਗਾਂ ਸੁੰਗਾਂ ਦੀ, ਦੰਦਾਂ ਝੋਟੀ ਹੈ।
ਇਹ ਦੰਦਾਂ 'ਚ ਹੈ ਵੀ।
ਸ਼ਕੀਨ ਪੁਣਾ ਪੂਰਾ ਜੇ। ਇਹ ਬਾਬਾ ਜੀ ਸੂਆ ਚੋ ਕੇ ਵੀ ਮੁੱਲ ਵਾਲੀਆਂ ਝੋਟੀਆਂ।
ਕੋਈ ਗੱਲ ਨਹੀਂ ਕਹਿਣਾ ਵੀਰ ਜੀ।
ਜਿੰਨੇ ਦੀਆਂ ਇਹ ਹੋਣ ਆ, ਇਹ ਤੋਕੜਾਂ ਬਾਈ ਵਿਕ ਜਾਣੀਆਂ।
ਮੈਂ ਨਾ ਵੀਰ ਆਹ ਝੋਟੀ ਜਿਹੜੇ ਭਾਅ ਨਾਲ ਦੇਣੀ ਤੇ ਜਿੱਡਾ ਕੱਦ ਕਾਠ ਆ ਨਾ, ਇਹ ਮੈਂ ਦੱਸਿਆ ਵੀ ਸਾਡੀਆਂ ਵੀ ਅੱਗੇ ਵੀ ਮਈਆਂ ਜਿਹੜੀਆਂ ਗਈਆਂ ਨਾ ਹੁਣ, ਜਿੰਨਾ ਵੀਰ ਭਰਾਵਾਂ ਉਦੋਂ ਦੀਆਂ ਮਈਆਂ ਲਈਆਂ ਤੇ 4-4 5-5 ਮਹੀਨੇ ਮਈਆਂ ਚੋਲੀਆਂ, ਹੁਣ ਉਸੇ ਭਾਅ ਦੇ ਮਈਆਂ ਉਹਨਾਂ ਦੀਆਂ ਵਿਕਣੀਆਂ ਆ।
ਹਾਂਜੀ। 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 ਸਹੀ ਗੱਲ ਆ, ਬਿਲਕੁਲ ਸਹੀ ਗੱਲ ਹੈ, ਇਹਨਾਂ ਦਾ ਕੋਈ ਮੁੱਲ ਨਹੀਂ ਹਿਸਾਬ ਨਾਲ ਦੇ।
ਜਿਹੜੀ ਗੱਲ ਹੈ, ਚੰਗਾ ਜਾਨਵਰ ਤੇ ਵੀਰ ਕੋਈ 4 ਸੂਬੇ ਚੋ ਕੇ 5 ਸੂਬੇ ਚੋ ਕੇ ਅਵਲ ਤੇ ਡਬਲ ਹੁੰਦਾ ਆ।
ਸਹੀ ਗੱਲ, ਨਵੀਂ ਚੀਜ਼ ਆ।
ਇਹ ਜੀ ਬੋਲੀ ਬਿੱਲੀ ਝੋਟੀ ਛੇਤੀ ਨਾਲ ਲੱਭਦੀ ਨੀ ਗੀ।
ਸਹੀ ਗੱਲ ਬਾਬਾ ਜੀ। ਜਿੰਨਾ ਇਹਦਾ ਹੁਣ ਰੇਟ ਕਰਨਾ ਆ, ਇਹ ਤੋਕੜੀ ਝੋਟੀ ਇੰਨੇ ਦੀ ਆ ਲੈਣ ਵਾਲੀ, ਸੱਜਰ ਸੂਈ ਦਾ ਮੁੱਲ ਹੋਣ ਲੱਗਾ।
ਸਾਰੀ ਝੋਟੀ ਚੈਂਪੀਅਨ ਆ ਵੀਰ। ਹਾਂ, ਜਿਹੜੀ ਗੱਲ ਆ ਵੀਰ, ਤਾਜੀ ਸੂਈ ਆ ਝੋਟੀ,
ਨਸਲ ਦੀ ਝੋਟੀ, ਥਣ ਵੇਖੋ ਕਿੰਨਾ ਕਿੰਨਾ ਵਿਰਲ ਲੱਗਾ ਵਾ।
ਸਹੀ ਗੱਲ ਬਾਬਾ ਜੀ।
ਪੂਰੀ ਝੋਟੀ ਚੈਂਪੀਅਨ ਆ ਵੀਰ। ਬਾਕੀ ਚਵਾ ਪਸਮਾ ਦੀ ਇੱਕ ਨੰਬਰ ਆ।
ਠੀਕ ਹੈ ਜੀ।
9-10 ਕਿਲੋ ਝੋਟੀ ਕੋ ਬੌਲਾ ਆ ਤੇ ਚੱਲ ਜ਼ਿਆਦਾ ਨਹੀਂ, ਜਿੰਨੇ ਹਿਸਾਬ ਨਾਲ ਅਸੀਂ ਝੋਟੀ ਦੇਣੀ ਨਾ, ਜੇ 10 ਕਿਲੋ ਦੁੱਧ ਵੀ ਸਾਰਾ ਸੂਆ ਦੇਈ ਜਾਵੇ, ਪਰ ਉਹਨੇ ਦੀ ਝੋਟੀ ਤੋਕੜ ਆ।
ਠੀਕ ਹੈ ਜੀ। ਹਾਂ, ਆਹ 9-10 ਕਿਲੋ ਦਈ ਆ, ਵਧੀਆ।
ਮੁੱਲ ਕਰੀਏ 95, 90 ਚੋਂ ਦੋ ਛੱਡ ਦਾਂਗੇ, 85,000 ਦੀ
ਚਲੋ 85 ਦੇ ਦਾਂਗੇ।
ਲਓ ਜੀ, ਵੇਖੋ ਜੀ, 85,000 ਦੀ ਤਾਜੀ ਸੂਈ ਝੋਟੀ, ਕੁਆਲਿਟੀ ਵਾਲੀ, ਨਹੀਂ ਚੀਜ਼ਾਂ ਮਿਲਦੀਆਂ ਹਨਾ।
ਐਂਡ ਕੱਟੀ ਦੇ ਦਾਂਗੇ।
ਇਹ ਤੋਕੜੀ ਇੰਨੇ ਦੀ ਆ।
ਮੈਂ ਨਾ ਵੀ ਚੰਗੀ ਝੋਟੀ, ਸਾਫ ਸੁਥਰੀ ਤੇ
ਮਗਰ ਕੀ ਜੇ?
ਮਗਰ ਕਟਾਈ।
ਚਵਾਪ ਸਮਾਦੀ ਮਰ ਕਟਾ ਤਾਜੀ ਸੂਈ ਆ, ਵੱਡੀ ਝੋਟੀ,
ਕਟਾ ਮਗਰ ਮਾਲੀ ਆ ਗਿਆ ਜੀ। ਦੇਖੋ ਜੀ ਕਿੰਨੀ ਸਾਫ ਝੋਟੀ। ਤੋਰੋ ਜੀ, ਚੁੱਪ ਕਰ ਦੇ। ਠੀਕ ਹੈ ਬਾਈ ਜੀ, ਓਕੇ ਜੀ।
ਸਾਰੀ ਸਾਫ ਸੁਥਰੀ।
85,000 ਦੀ, ਹਾਂ ਨਾ ਜੀ, ਓਕੇ ਜੀ। ਦੱਸੋ ਜੀ।
ਗਾੜੀ ਮੈਂ ਆ ਗਈ ਵੀਰ, ਨੀਲੀ ਦੀ ਮਹੀਂ ਸੂਈ ਆ, ਸੂਆ ਤੀਜਾ, ਦੁੱਧ 12 ਕਿਲੋ ਹੋਊ ਮਹੀਂ, ਮਗਰ ਕੱਟੀ।
ਨੀਲੇ ਮਈ ਆ ਗਈ। ਬੱਚਾ ਕੀ ਮਗਰ? ਕੱਟੀ ਆ ਗਈ। ਤੋਰੋ ਜੀ।
ਚਵਾ ਪਸਮਾ ਦੀ ਮੈਂ ਬੜੀ ਓਕੇ ਆ, ਦੁੱਧ 12 ਕਿਲੋ ਮਹੀਂ ਕੋ ਵਧੀਆ ਚਵਾਵਾਂ।
ਠੀਕ ਹੈ ਜੀ। ਇਹ ਮਈਆਂ ਹੀ ਆ ਗਈ ਜੀ।
ਨਹੀਂ ਤੀਜਾ ਸੂਆ ਵੀਰ ਮਹੀਂ, ਪੂਰੇ ਦੁੱਧ ਵਾਲੀ ਮਹੀਂ।
ਠੀਕ, ਓਕੇ ਜੀ। ਲੈ ਜਾਓ ਵੀਰ ਜੀ, ਲੈ ਜਾਓ। ਐ ਚਵਾ ਚੂ ਬੋਲਾ।
ਮੈਂ ਵੀ ਇੱਕ ਨੰਬਰ ਦੀ ਚੋਣ ਦੀ ਮਹੀਂ ਵੀਰ, ਜਿਹੜੀ ਥਣ ਘੱਟ ਹੋਊ ਜਾਂ ਗਲਤ ਹੋਊ, ਪਹਿਲੋਂ ਆਪ ਦੱਸ ਦਾਂਗੇ ਜਿਹੜੀ ਗੱਲ।
ਠੀਕ, ਓਕੇ ਜੀ।
ਹਾਂ ਵੀ ਵੀਰ ਜੀ, ਵੀਰ ਭਰਾ ਜਿਹੜਾ ਕੋਈ ਹੁਣ ਠੰਡ ਠੁੰਡ ਕਰਕੇ ਆਨਲਾਈਨ ਮਾਲ ਲੈ ਲੈਂਦੇ ਕਈ ਵੀਰ ਭਰਾ, ਤੇ ਪਹਿਲੋਂ ਦੱਸ ਦਾਂਗੇ ਜਿਹੜੀ ਗੱਲ ਆ ਵੀ ਆਹ ਚੀਜ਼ ਇਹ 'ਚ ਹੈਗੀ।
ਹਾਂਜੀ, ਥਣ ਥੁਣ ਵੇਖ ਲਓ ਜੀ। ਐ ਚਵਾਈ ਚੋਈ ਹੋਈ ਹੈ, ਵਧੀਆ ਸਾਫ ਸੁਥਰੀ। ਦੱਸੋ ਬਾਈ ਕੀ ਮੁੱਲ ਇਹਦਾ?
ਮੁੱਲ ਵੀਰ ਜੋ ਮਰਜ਼ੀ ਮੈਂ ਤਾਂ ਕਰੀਏ, ਮਹੀਂ ਥੋੜੀ ਚਲੋ ਜ਼ਰੂਰ ਲਿੱਸਾ ਪਾਣਾ, ਪਰ ਨਸਲ ਨੁਸਲ ਮੈਂ ਤੇ ਬੜੀ ਆ।
ਹਾਂਜੀ।
ਚੰਗੀ ਕੋਈ ਸੇਵਾ ਕਰ ਲਈ, ਜਿੰਨੇ ਦੀ ਮੈਂ ਲੈਣੀ ਓਨੇ ਦੀ ਮਹੀਂ ਫੇਰ ਸੂਆ ਚੋ ਕੇ ਵੀ ਵਿਕਦੀ।
ਹਾਂਜੀ ਵੀਰ ਜੀ।
ਤੇ ਜੇ ਆਏ ਦੇ ਦਾਂਗੇ, ਮੁੱਲ ਭਾਵੇਂ ਕਰੀਏ 95, 90 ਜਦੋਂ ਇਹ ਵੀ 85 ਦੀ ਐਂਡ ਮਹੀਂ ਦੇ ਦਾਂਗੇ।
85 ਦੀ?
ਠੀਕ ਹੈ,
ਓਕੇ ਰਿਪੋਰਟ ਜੀ।
ਜੈਸ ਜੇ 85,000 the and ਮਹੀਂ ਦੇ ਦਾਂਗੇ, ਪਰ ਵੀਰ ਜਾਇਜ਼ ਭਾਅ ਨਾ ਬਿਲਕੁਲ।
85,000 ਦੀ ਐਂਡ। ਠੀਕ ਹੈ ਜੀ, ਸਹੀ ਗੱਲ ਹੈ। ਤੇ ਵੇਖ ਲਓ ਬਾਈ ਕੋਲ ਜਾਇਜ਼ ਹੀ ਭਾਅ ਆ, ਨਿੱਕੇ ਨਿੱਕੇ ਮੁੱਲ ਤੇ ਕੁਆਲਿਟੀ ਵਾਲੀਆਂ ਝੋਟੀਆਂ ਆ, ਪੂਰੀਆਂ ਮੁੰਦਰੀਆਂ ਝੋਟੀਆਂ ਜਿਹਨੂੰ ਆਂਦੇ ਆ। ਤੇ ਲਾਈਕ ਕਮੈਂਟ ਸ਼ੇਅਰ ਜਰਾ ਖਿੱਚ ਕੇ, ਤੇ ਐ ਕੁਆਲਿਟੀਆਂ ਝੋਟੀਆਂ ਆਉਂਦੀਆਂ ਰਹਿਣਗੀਆਂ।
ਠੀਕ ਹੈ ਵੀਰ ਜੀ।
ਵੀਰ 440 ਟੌਪ ਦਾ ਟੌਪ ਦੇ ਆਪਣੇ ਕੋਲ ਆਉਂਦੇ ਰਹਿਣਗੇ।
ਵੇਖੋ ਜੀ, ਪੂਰੀ ਬੰਬ ਝੋਟੀ।
ਕਈ ਵੀਰ ਭਰਾ ਵੱਡੀਆਂ ਵਛੀਆਂ ਮੰਗਣ ਦੇ ਵਹਿੜਾਂ, ਉਹ ਵੀ ਕੱਲ ਨੂੰ ਵਛੀਆਂ ਪੰਜ ਕੇ ਚੱਲੀਆਂ, ਅੱਜ ਕੱਲ ਨੂੰ ਆਉਣੀਆਂ।
ਹਾਂਜੀ, ਠੀਕ ਜੀ।
ਹਾਂਜੀ ਹਾਂਜੀ। ਤੇ ਬਾਬੇ ਦੀ ਕਿਰਪਾ ਨਾਲ ਮਾਲ ਤੇ ਵੀਰ ਜੀ ਰੋਜ਼ ਚਲੋ ਵਧੀਆ ਤੋਂ ਵਧੀਆ ਆਉਂਦਾ ਰਹਿੰਦਾ ਜਾਨਵਰ।
ਹਾਂਜੀ ਹਾਂਜੀ, ਪ੍ਰੋਗਰਾਮ ਵਿਆਹ ਵੀ ਆਏ ਵਿੱਚ ਤਿੰਨ ਚਾਰ।
ਬਾਕੀ ਜਿੰਨੇ ਭੈਣ ਭਰਾ ਆਪਣੇ ਨਾਲ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ ਹਾਂਜੀ, ਠੀਕ ਜੀ।
ਤੇ ਬਾਕੀ ਵੀਰ ਜੀ, ਜੇ ਕਿਸੇ ਕੋ ਵੀਰ ਭਰਾ ਕੋਈ ਚੰਗੀ ਟੌਪ ਦੀ ਮਹੀਂ ਆ, ਕੋਈ 20-22 ਕਿਲੋ ਵਾਲੀ ਵੱਡੀ ਤੋਂ ਵੱਡੀ ਮਹੀਂ, ਵੀਡੀਓ ਪਾ ਦੇ, ਲੱਲਾਂਗੇ।
ਹਾਂਜੀ ਹਾਂਜੀ ਹਾਂਜੀ, ਹਾਂਜੀ, ਠੀਕ ਜੀ।
ਹਾਂਜੀ, ਸਿਰੇ ਸਿਰੇ ਦੀ ਕਿਸੇ ਵੀ ਏਰੀਏ 'ਚ ਹੋਵੇ, ਵੱਡੀ ਤੋਂ ਵੱਡੀ ਟੌਪ ਦੀ ਮੈਂ ਹੋਵੇ, ਲੱਲਾਂਗੇ।
ਵੱਡੀ ਕੁਆਲਿਟੀ ਮੱਝ। ਠੀਕ ਹੈ, ਠੀਕ ਹੈ। ਤੋਕੜ ਗੱਭਣੀ ਹੋਵੇ ਝੋਟੀ ਵਧੀਆ।
ਹਾਂਜੀ, ਚੰਗੀ ਤੋਕੜ ਗੱਭਣ ਝੋਟੀ ਹੋਵੇ, ਸੱਜਰ ਹੋਵੇ,
ਆਪਣੇ ਏਰੀਆ ਹੋਵੇ ਅੰਮ੍ਰਿਤਸਰ, ਗੁਰਦਾਸਪੁਰ, ਆਪਣੇ
ਜਿੱਥੇ ਜਿਹੜੇ ਮਰਜ਼ੀ, ਜਿੱਥੇ
ਜਿੱਥੇ ਮਰਜ਼ੀ ਹੋਵੇ,
ਅੰਮ੍ਰਿਤਸਰ ਜ਼ਿਲ੍ਹੇ।
ਮਰਜ਼ੀ
ਭਾਵੇਂ ਵਪਾਰੀ ਖੇਕ ਹੋਵੇ ਭੈਣ ਭਰਾ।
ਠੀਕ ਜੀ, ਓਕੇ ਜੀ।
ਚੰਗੀ ਟੌਪ ਦੀ ਮੈਂ ਹੋਵੇ, ਲੱਲਾਂਗੇ।
ਠੀਕ, ਐਡਰੈਸ ਬੋਲ ਦਿਓ।
ਫੋਨ ਨੰਬਰ ਹੈਗਾ ਵੀਰ ਜੀ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਹਾਂਜੀ
ਤੇ ਲਾਈਕ ਕਮੈਂਟ ਯਾਰਾ ਖਿੱਚ ਕੇ ਯਾਰਾ, ਕੁਆਲਿਟੀ ਨੇ ਬੰਬ ਝੋਟੀਆਂ ਬਾਈ ਕੋ ਆਉਣਗੀਆਂ। ਹੁਣ ਲਗਾਤਾਰ ਵੀਡੀਓ ਆਉਣੀ ਆ, ਯਾਰਾ ਖਿੱਚ ਕੇ ਰੱਖੋ ਕੰਮ ਨੂੰ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।